ਦੋਸਤੋ, ਹੋ ਜਾਓ ਤੁਸੀਂ ਵੀ ਤਿਆਰ, ਕਰੋਸ਼ੀਆ ਕਰ ਰਿਹਾ ਤੁਹਾਡਾ ਇੰਤਜ਼ਾਰ ਇਹਨਾਂ ਵਾਂਗੂ। ਜੇ ਇਹਨਾਂ ਨੇ ਵਿਸ਼ਵਾਸ ਕੀਤਾ ਤਾਂ ਵੀਜ਼ਾ ਜ਼ਰੂਰ ਲਿਆ। ਦੋਸਤੋ, ਅਸੀਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੇ ਹਾਂ। ਸਾਡੇ ਕੋਲ ਇੱਕ ਪਰਸਨ ਆਇਆ, ਉਹਨੇ 1.5 ਸਾਲ ਕਿਸੇ consultant ਕੋਲੇ ਘੱਟ ਰੇਟ ਦੇ ਵਿੱਚ ਖਰਾਬ ਕਰ ਲਿਆ। ਉਹਦਾ ਵਰਕ ਪਰਮਿਟ ਅਪਲਾਈ ਵੀ ਨਹੀਂ ਹੋਇਆ ਸੀ ਤੇ ਉਹ ਏਜੰਟ ਉਹਨੂੰ ਰੋਜ਼ ਲਾਰੇ ਲਾ ਰਿਹਾ ਸੀ ਕਿ ਤੁਹਾਡਾ ਅੱਜ ਆਜੂ, ਕੱਲ ਆਜੂ, ਮਹੀਨੇ ਬਾਅਦ ਆਜੂ। ਉਹਨਾਂ ਨੂੰ ਲਾਰੇ ਲਾ ਰਿਹਾ ਸੀ। ਸਾਨੂੰ ਕਿੱਦਾਂ ਪਤਾ ਲੱਗਿਆ? ਉਦੋਂ ਜਦੋਂ ਉਹਨੇ ਸਾਨੂੰ ਆਪਣੀ ਪੀਸੀ ਦਿੱਤੀ ਸੀ, ਕਹਿੰਦਾ ਜੀ ਮੈਂ ਪੀਸੀਸੀ ਕਰਵਾਈ ਹੋਈ ਆ, ਤੇ ਉਹਨੇ ਸਾਨੂੰ ਪੀਸੀਸੀ ਦਿੱਤੀ, ਉਹ ਅਪੋਸਟਲ ਵੀ ਨਹੀਂ ਕਰਵਾਈ ਹੋਈ ਸੀ। ਇਹ ਚੀਜ਼ ਕਰੋਸ਼ੀਆ ਦੇ ਵਿੱਚ ਬਹੁਤ ਜ਼ਰੂਰੀ ਹੈ। ਜੇ ਤੁਹਾਡੀ ਪੀਸੀਸੀ ਹੋਈ ਆ, ਅਪੋਸਟਲ ਹੋ ਕੇ ਹੀ ਜਾਂਦੀ ਹੈ। ਤੁਹਾਡਾ ਪਰਮਿਟ ਅਪਲਾਈ ਅਪੋਸਟਲ ਪੀਸੀਸੀ ਤੇ ਹੀ ਹੁੰਦਾ। ਸੋ ਆਪਣਾ ਸਮਾਂ ਨਾ ਖਰਾਬ ਕਰੋ, ਆਪਣਾ ਫਿਊਚਰ ਨਾ ਖਰਾਬ ਕਰੋ, ਆਪਣਾ ਪੈਸਾ ਨਾ ਖਰਾਬ ਕਰੋ। ਉਹ 10-10 ਹਜ਼ਾਰ ਰੁਪਈਆ ਜੋੜ ਜੋੜ ਕੇ ਏਜੰਟ ਇੱਕ ਦਿਨ 'ਚ 10 ਬੰਦੇ ਅਟੈਂਡ ਕੀਤੇ ਤਾਂ ਲੱਖ ਰੁਪਈਆ ਬਣ ਜਾਂਦਾ। ਤੁਸੀਂ 10,000 ਰੁਪਏ ਪਿੱਛੇ ਜਾਂਦੇ ਨਹੀਂ, ਚਲੋ ਜੀ ਸਾਡਾ 10,000 ਰੁਪਈਆ ਲੱਗ ਗਿਆ, ਪਰ ਉਹ 10-10 ਹਜ਼ਾਰ ਰੁਪਈਆ ਰੋਜ਼ ਦਾ ਇਕੱਠਾ ਕਰਕੇ ਉਹਦੇ ਕੋਲ ਤਾਂ ਲੱਖ ਰੁਪਈਆ ਰੋਜ਼ ਦਾ ਬਣ ਗਿਆ ਤੇ ਮਹੀਨੇ ਦਾ 30 ਲੱਖ ਰੁਪਈਆ ਬਣ ਗਿਆ। ਜੇ ਸੰਡੇ ਵੀ ਕੱਢ ਦਈਏ ਤਾਂ 26 ਲੱਖ ਕਿਤੇ ਨਹੀਂ, ਬਿਨਾਂ ਕੁਝ ਕੰਮ ਕੀਤੇ। ਮੁੜ ਕੇ ਉਹਨਾਂ ਨੇ ਫੋਨ ਨਹੀਂ ਚੱਕਣੇ। ਬੰਦਾ ਦੋ ਤਿੰਨ ਗੇੜੇ ਮਾਰਦਾ, ਉਹ ਕਹਿੰਦਾ ਯਾਰ 10,000 ਰੁਪਏ ਪਿੱਛੇ ਤਾਂ ਮੇਰੇ ਤਿੰਨ ਚਾਰ ਗੇੜੇ ਲੱਗ ਗਏ, ਮੈਂ ਕੀ ਕਰਨਾ ਦੁਬਾਰਾ ਉਹਦੇ ਕੋਲ ਜਾ ਕੇ? 10,000 ਰੁਪਏ ਪਿੱਛੇ ਉਹ ਹਿੰਮਤ ਵੀ ਨਹੀਂ ਮਾਰਦਾ। ਸੋ ਅਸੀਂ ਬੇਨਤੀ ਕਰਦੇ ਹਾਂ ਮਾਪਿਆਂ ਨੂੰ ਵੀ, ਕੈਂਡੀਡੇਟ ਨੂੰ ਵੀ, ਪਹਿਲਾਂ ਤੁਸੀਂ ਜ਼ਰੂਰ ਚੈੱਕ ਕਰੋ ਕੰਮ ਕਿੱਥੇ ਹੁੰਦੇ ਆ, ਅਪਲਾਈ ਹੋਇਆ ਵੀ ਆ ਜਾਂ ਨਹੀਂ ਹੋਇਆ। ਹੁਣ ਸਾਡੇ ਕੋਲ ਪਿਛਲੇ ਦਿਨਾਂ ਦੇ ਵਿੱਚ ਟੈਕਸੀ ਡਰਾਈਵਰ ਅਪਲਾਈ ਹੋਏ ਆ, ਉਹਨਾਂ ਦਾ ਨਾਲ ਦੀ ਨਾਲ ਸਾਨੂੰ ਅਪਲਾਈ ਦੀ ਸਲਿੱਪ ਆ ਗਈ ਹੈ, ਜਿਹਦੇ ਵਿੱਚ ਡੇਟ ਵੀ ਮੈਂਸ਼ਨ ਆ, 12/2 ਨੂੰ ਇਹ ਅਪਲਾਈ ਹੋਏ ਆ। ਉੱਥੋਂ ਦੇ ਕਿਹੜੇ ਏਰੀਏ 'ਚ ਹੋਇਆ ਉਹ ਵੀ ਆ ਜਾਂਦਾ, ਉਹਨਾਂ ਦੇ ਨਾਮ ਵੀ ਆ ਜਾਂਦੇ ਆ। ਇਹ ਅਪਲਾਈ ਕਰਕੇ ਜ਼ਰੂਰ ਸਾਡੇ ਕੋਲ ਸਲਿੱਪ ਆ ਜਾਂਦੀ ਹੈ। ਸਾਨੂੰ ਵੀ ਪਤਾ ਕਿ ਅਸੀਂ ਜੇ ਕਲਾਇੰਟ ਨੂੰ ਸਮਝਾਉਂਦੇ ਆ, ਵੇਟ ਕਰਨ ਨੂੰ ਕਹਿੰਦੇ ਆ, ਕਿਉਂ ਕਹਿੰਦੇ ਆ? ਕਿ ਉਹਨਾਂ ਦਾ ਵੀਜ਼ੇ ਆ ਜਾਣੇ ਆ, ਪਰਮਿਟ ਆ ਜਾਣੇ, ਕਿਉਂਕਿ ਸਾਡੇ ਕੋਲ ਅਪਲਾਈ ਦੀ ਸਲਿੱਪ ਆ। ਅਸੀਂ ਤੁਹਾਡੇ ਤਾਂ ਹੀ ਆਪਣੀ ਜ਼ੁਬਾਨ ਕਰਦੇ ਆ ਜਦੋਂ ਸਾਨੂੰ ਪਿੱਛੋਂ ਕਲੀਅਰ ਹੋ ਜਾਂਦਾ। ਜਦੋਂ ਅਪਲਾਈ ਕਰੀ ਸਾਨੂੰ ਸਲਿੱਪ ਆ ਗਈ, that means work permit ਆਣਾ ਹੀ ਆਣਾ। ਜੇ ਵਰਕ ਪਰਮਿਟ ਆ ਗਿਆ ਤਾਂ ਐਮਬੈਸੀ ਦੇ ਵਿੱਚ ਜਾਣਾ ਹੀ ਜਾਣਾ ਤੇ ਵੀਜ਼ਾ ਆਣਾ ਹੀ ਆਣਾ। ਜੇ ਆਪਾਂ ਪਹਿਲਾ ਸਟੈਪ ਹੀ ਆਪਣੇ ਦਰਾਜਾਂ 'ਚ ਪਾਸਪੋਰਟ ਰੱਖ ਕੇ ਰੱਖ ਲਈਏ ਤੇ ਮੁੜ ਕੇ ਉਹਨਾਂ ਦੇ ਕੰਮ ਨਾ ਹੋਣ, ਉਹ ਕੰਮ ਹੋਣਗੇ ਕਿੱਥੇ ਜੋ ਦਰਾਜਾਂ 'ਚ ਹੀ ਪਏ ਰਹਿਣਗੇ, ਜਦੋਂ ਅੱਗੇ ਜਾਣਾ ਹੀ ਨਹੀਂ, ਪੀਸੀਸੀ ਅਪੋਸਟਲ ਹੋਈ ਵੀ ਨਹੀਂ। ਪਹਿਲਾ ਸਟੈਪ ਹੀ ਇਹ ਹੈ, ਪਾਸਪੋਰਟ ਫੋਟੋ ਤੇ ਪੀਸੀਸੀ ਅਪੋਸਟਲ ਚਾਹੀਦੀ ਹੈ। ਜਿਹਨੇ ਅਪੋਸਟਲ ਨਹੀਂ ਕਰਾਈ ਪਟਿਆਲਾ ਹਾਊਸ ਤੋਂ, ਉਹਦਾ ਵਰਕ ਪਰਮਿਟ ਅਪਲਾਈ ਵੀ ਕਿੱਥੋਂ ਹੋ ਗਿਆ? ਉਹ ਬੈਠੇ 1.5 ਸਾਲ ਤੋਂ ਵੇਟ ਕਰੀ ਜਾਂਦੇ ਸੀ। ਫਿਰ ਬਾਅਦ ਵਿੱਚ ਕਹਿਣਾ ਅਸੀਂ ਤਾਂ ਤੁਹਾਡਾ ਕੰਮ ਕਰਾਈ ਦੇਣਾ ਸੀ, ਤੁਸੀਂ ਕਾਹਲੀ ਕਰ ਲਈ।
ਇਹ ਚੀਜ਼ ਤੋਂ ਬਚਿਆ ਕਰੋ। ਤੁਹਾਡਾ ਪੈਸਾ, ਤੁਹਾਡਾ ਟਾਈਮ, ਤੁਹਾਡਾ ਫਿਊਚਰ ਬਹੁਤ ਕੀਮਤੀ ਹੈ। ਚੰਗੇ ਡਰਾਈਵਰ, ਚੰਗੇ ਏਜੰਟ ਦੇ ਹੱਥ ਦਿਆ ਕਰੋ। ਮੈਂ ਬਾਰ-ਬਾਰ ਕਹਿਣਾ ਹੁੰਦਾ, ਇਹਨਾਂ ਵਾਂਗ ਤੁਸੀਂ ਵੀ ਵੀਜ਼ਾ ਲੈ ਲਿਓ। ਇਹ ਤਾਂ ਹਜੇ ਟੀਜ਼ਰ ਹੈ, ਹਜੇ ਪਿਕਚਰ ਬਾਕੀ ਹੈ, ਬਹੁਤ ਲਾਈਨ ਬਾਈ ਲਾਈਨ ਲੱਗੀ ਹੋਈ ਹੈ। ਮਹਾਰਾਜ ਨੇ ਕਿਰਪਾ ਕੀਤੀ ਹੈ, ਵਧੀਆ ਕੰਪਨੀਆਂ ਨਾਲ ਸਾਡਾ ਸੰਪਰਕ ਹੋਇਆ, ਵਧੀਆ ਬੰਦਿਆਂ ਨਾਲ ਸਾਡਾ ਸੰਪਰਕ ਹੋਇਆ, ਜਿਹੜਾ ਆਹ ਖੁਸ਼ੀਆਂ ਤੁਹਾਡੇ ਵਿਹੜੇ ਆ ਰਹੀਆਂ ਨੇ ਸਾਡੇ ਵਿਹੜੇ ਤੋਂ ਹੋ ਕੇ। ਸਾਨੂੰ ਬੜੀ ਖੁਸ਼ੀ ਆ, ਸਾਨੂੰ ਚੰਗੇ ਕਲਾਇੰਟ ਮਿਲ ਰਹੇ ਆ, ਚੰਗੇ EMPLOYER ਮਿਲ ਰਹੇ ਆ। ਕਹਿੰਦੇ ਆ ਨਾ, ਜੇ ਤੁਹਾਡੀ ਨੀਤਾਂ ਚੰਗੀਆਂ ਨੇ ਤਾਂ ਤੁਹਾਡਾ ਕੰਮ ਵਧੀਆ ਹੁੰਦਾ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਐਦਾਂ ਹੀ ਜਦੋਂ ਅਸੀਂ ਕੰਮ ਵਧੀਆ ਕਰਦੇ ਆ, ਜੇ ਅਸੀਂ ਪੈਸੇ ਦਾ ਨਹੀਂ ਸੋਚਦੇ, ਜ਼ਿਆਦਾ ਕੰਮ ਕਰਦੇ ਆ, ਤੁਹਾਡਾ ਫਿਊਚਰ ਦੇਖਦੇ ਆ, ਤਾਂ ਅੱਗੋਂ ਮਹਾਰਾਜ ਵੀ ਸਾਡੇ ਲਈ ਉਹ ਕਿਰਪਾ ਕਰ ਰਿਹਾ। ਸਾਨੂੰ ਕਿਤੋਂ ਕਿਤੋਂ ਬੰਦੇ ਆ ਕੇ ਰੈਫਰੈਂਸ, ਕੰਪਨੀਆਂ ਖੁਦ ਅਪਰੋਚ ਕਰ ਰਹੀਆਂ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ। ਇਹ ਸਾਡੀ ਖੁਸ਼ਕਿਸਮਤੀ ਆ, ਤੁਹਾਡੇ ਪਿਆਰ ਦੀ ਗੱਲ ਆ। ਤੁਸੀਂ ਸ਼ੇਅਰ ਕਰਦੇ ਹੋ, ਸਾਡੇ ਕੈਂਡੀਡੇਟ ਦੇ ਰਿਵਿਊਜ਼ ਦੇਖਦੇ ਹੋ, ਉਹ ਉੱਥੋਂ ਦੀ ਕੰਪਨੀਆਂ ਨੂੰ ਵੀ ਦਿਖਦੇ ਆ। ਹੁਣ ਅਸੀਂ ਜਦੋਂ VFS ਵੀ ਜਾਂਦੇ ਆ ਜਾਂ ਕਿਤੇ ਹੋਰ ਵੀ ਜਾਂਦੇ ਆ, ਸਾਨੂੰ ਦੂਰੋਂ ਪਛਾਣ ਲੈਂਦੇ ਆ ਕਿ ਇਹ 7 Seas ਵਾਲੇ ਆ, ਸਿਰਫ ਤੁਹਾਡੀ ਬਦੌਲਤ। ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਇਹ ਵੀਡੀਓ ਨੂੰ ਵੀ ਰੱਜ ਕੇ ਸ਼ੇਅਰ ਕਰ ਦਿਓ, ਕਿਉਂਕਿ ਮੈਂ ਇਨਫੋਰਮੇਟਿਵ ਵੀਡੀਓ ਦਿੰਦਾ ਰਹਿਣਾ। ਤੁਸੀਂ ਕਿਵੇਂ ਬਚਣਾ, ਕਿਵੇਂ ਆਪਣਾ ਫਿਊਚਰ ਬਣਾਉਣਾ, ਇਹ ਚੀਜ਼ ਤੋਂ ਮੈਂ ਤੁਹਾਨੂੰ ਰੂਬਰੂ ਕਰਦਾ ਰਹੂੰਗਾ, ਦੱਸਦਾ ਰਹੂੰਗਾ। ਤਾਂ ਤੁਸੀਂ ਇਹ ਚੀਜ਼ ਨੂੰ ਮਾਈਂਡ 'ਚ ਜ਼ਰੂਰ ਰੱਖਿਓ ਅਪਲਾਈ ਕਰਨ ਤੋਂ ਪਹਿਲਾਂ। ਕੰਡੀਸ਼ਨਸ ਉਹਨਾਂ ਦੀਆਂ ਹੀ ਹੁੰਦੀਆਂ ਨੇ। ਕਈ ਸਾਨੂੰ ਕਹਿੰਦੇ ਆ ਜੀ ਤੁਸੀਂ ਕੰਡੀਸ਼ਨਸ ਰੱਖਦੇ ਹੋ। ਕੰਡੀਸ਼ਨਸ ਉਹਨਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੇ ਕੰਮ ਕਰਾਉਣੇ ਹੋਣ। ਜਿਹੜੇ ਤੁਹਾਨੂੰ ਲੇਲੇ ਪੇਪੇ ਕਰਕੇ ਪਿੱਛੇ ਪਿੱਛੇ ਫੋਨ ਕਰਕੇ ਕਹਿੰਦੇ ਤੁਸੀਂ ਅੱਜ ਨਹੀਂ ਆਏ, ਕੱਲ ਨਹੀਂ ਆਏ, ਉਹ ਉੱਥੇ ਸਮਝ ਲਓ ਕਿ ਖਤਰਾ ਹੈ। ਉਹ ਤੁਹਾਨੂੰ ਸਿਰਫ ਵੱਢਣ ਨੂੰ ਤਿਆਰ ਨੇ। ਸਾਡੇ ਆਫਿਸ ਦੇ ਵਿੱਚ ਕੋਈ ਆਉਂਦਾ, ਅਸੀਂ ਕਿਸੇ ਨੂੰ ਬੈਕ ਕਾਲ ਨਹੀਂ ਕਰਦੇ। ਇਸੇ ਲਈ ਨਹੀਂ ਕਰ ਪਾਉਂਦੇ ਕਿਉਂਕਿ ਸਾਡੇ ਕੋਲੇ ਕੰਮ ਹੈ। ਅਸੀਂ ਇਹਨਾਂ ਦੀ ਫਲਾਈਟਾਂ 'ਚ ਵੀ ਬਿਜ਼ੀ ਹਾਂ, ਅਗਲੀਆਂ ਸਬਮਿਸ਼ਨ 'ਚ ਵੀ ਬਿਜ਼ੀ ਹਾਂ, ਜਿਹੜੇ ਕਲਾਇੰਟ ਆਉਂਦੇ ਆ ਉਹਨਾਂ ਦੀ ਕਾਉਂਸਲਿੰਗ 'ਚ ਵੀ ਬਿਜ਼ੀ ਆ। ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇੱਕ ਟੀਮ ਵਰਕ ਹੈ। ਮੇਰੇ ਕੋਲ ਸਟਾਫ ਬਹੁਤ ਵਧੀਆ ਜਿਹੜਾ ਹਰ ਇੱਕ ਚੀਜ਼ ਨੂੰ ਹੈਂਡਲ ਕਰਦਾ। ਮੈਂ ਵੀ ਤੁਹਾਡੇ ਰੂਬਰੂ ਹੋਊਂਗਾ। ਪਹਿਲਾਂ ਤੁਸੀਂ ਉਹਨਾਂ ਤੋਂ ਕਾਉਂਸਲਿੰਗ ਲੈ ਲਿਆ ਕਰੋ, ਉਸ ਤੋਂ ਬਾਅਦ ਮੈਨੂੰ ਆ ਕੇ ਮਿਲ ਲਿਆ ਕਰੋ ਜਦੋਂ ਫਾਈਨਲ ਇੱਕ ਵਾਰੀ ਤੁਸੀਂ ਹੋਣਾ ਹੁੰਦਾ, ਜਾਂ ਤੁਸੀਂ ਆਪਣਾ ਸਲੋਟ ਬੁੱਕ ਕਰ ਲਿਆ ਕਰੋ, ਜ਼ੂਮ ਸੈਸ਼ਨ ਕਰ ਲਿਆ ਕਰੋ ਜਿਹਦੇ ਵਿੱਚ ਤੁਸੀਂ ਆਪਣੇ ਸਵਾਲ ਜਵਾਬ ਕਰ ਸਕਦੇ ਹੋ। ਆਫਿਸ ਆ ਕੇ ਜ਼ਰੂਰ ਮਿਲਿਆ ਕਰੋ, ਆਫਿਸ ਆ ਕੇ ਜ਼ੂਮ ਸੈਸ਼ਨ ਕਰ ਲਿਆ ਕਰੋ। ਜੇ ਮੈਂ ਬਾਹਰ ਆ, ਇਹਦਾ ਮਤਲਬ ਮੈਂ ਬਾਹਰ ਆ, ਕੰਮ ਨਹੀਂ ਰੁਕ ਚੱਲੇ, ਕੰਮ ਹੋ ਰਹੇ ਆ। ਮੇਰੀ ਜ਼ਿੰਮੇਵਾਰੀ ਇਹ ਆ ਕਿ ਜਿਹੜੇ ਮੇਰੇ ਕੋਲੇ ਆਏ ਆ ਉਹਨਾਂ ਨੂੰ ਸਹੀ ਸਰਵਿਸ ਦੇਵਾਂ, ਕਿਉਂਕਿ ਅਸੀਂ ਪਹਿਚਾਣ ਹੀ ਸਾਡੀ ਸਰਵਿਸ ਨਾਲ ਹੈ।
ਅਸੀਂ ਐਮਬੈਸੀਆਂ 'ਚ ਸਬਮਿਸ਼ਨ ਕਰਵਾਉਣ ਲਈ ਨਾਲ ਜਾਂਦੇ ਆ, ਫਲਾਈਟਾਂ ਲਈ ਵੀ ਨਾਲ ਜਾਂਦੇ ਆ, ਤਾਂ ਕਿ ਕਲਾਇੰਟ ਨੂੰ ਇਹ ਫੀਲ ਨਾ ਹੋਵੇ ਕਿ ਯਾਰ ਸਾਨੂੰ ਤਾਂ ਇੱਥੇ ਕੁਝ ਪਤਾ ਹੀ ਨਹੀਂ। ਅਸੀਂ ਖੁਦ VFS ਦੇ ਵਿੱਚ ਜਦੋਂ ਜਾਂਦੇ ਆ, ਮੁੰਡਿਆਂ ਨੂੰ ਪੁੱਛਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਸੀਜ਼ਨਲ ਵੀਜ਼ਾ ਅਪਲਾਈ ਕਰ ਰਹੇ ਆ ਜਾਂ ਰੈਜ਼ੀਡੈਂਸ ਵੀਜ਼ਾ ਅਪਲਾਈ ਕਰ ਰਹੇ ਆ। ਉਹਨਾਂ ਦੇ ਏਜੰਟ, consultant ਉਹਨਾਂ ਨੂੰ ਕੁਝ ਦੱਸਦਾ ਹੀ ਨਹੀਂ। ਉਦੋਂ ਸਾਨੂੰ ਫੀਲ ਹੁੰਦਾ ਕਿ ਯਾਰ ਇਹ ਕਿੱਥੇ ਫਸੇ ਹੋਏ ਨੇ। ਉਹਨਾਂ ਦੇ ਪਰਮਿਟ ਦੇ ਨਾਲ ਇੰਸ਼ੋਰੈਂਸਾਂ ਨਹੀਂ ਲੱਗੀਆਂ ਹੁੰਦੀਆਂ। ਫਿਰ ਬਾਅਦ ਵਿੱਚ ਉਹ ਪਛਤਾਉਂਦੇ ਨੇ ਜਦੋਂ ਰਿਫਿਊਜ਼ਲਾਂ ਲੱਗ ਕੇ ਆਉਂਦੀਆਂ, 8 ਨੰਬਰ, 2 ਨੰਬਰ, 7 ਨੰਬਰ, 9 ਨੰਬਰ ਰਿਫਿਊਜ਼ਲਾਂ ਕਰੋਸ਼ੀਆ ਦੀਆਂ ਲੱਗ ਕੇ ਆਉਂਦੀਆਂ। ਕਰੋਸ਼ੀਆ ਬਹੁਤ ਟਾਈਟ ਹੋ ਗਿਆ, ਤੁਹਾਡਾ ਇੱਕ ਇੱਕ ਡਾਕੂਮੈਂਟ ਦੇਖਦਾ। ਸੋ ਆਪਣਾ consultant ਵਧੀਆ ਚੂਜ਼ ਕਰੋ, ਇਹ ਤੁਹਾਡੇ ਤੇ ਆ। ਅਸੀਂ ਨਹੀਂ ਕਹਿੰਦੇ ਇਕੱਲਾ ਸਾਡੇ ਕੋਲ ਅਪਲਾਈ ਕਰੋ, ਅਸੀਂ ਇਹ ਕਹਿੰਦੇ ਆ ਵਧੀਆ ਚੂਜ਼ ਕਰੋ, ਜਿੱਥੇ ਤੁਹਾਨੂੰ ਯਕੀਨ ਆ ਉੱਥੇ ਕੰਮ ਕਰੋ, ਪਰ ਸਹੀ ਚੂਜ਼ ਕਰੋ। ਧੰਨਵਾਦ।